ਪੰਜਾਬ ਵਿੱਚ ਭਾਜਪਾ ਨੇ ਪਾਕਿਸਤਾਨੀ ਨਾਗਰਿਕਾਂ ਨੂੰ ਵਾਪਸ ਭੇਜਣ ਦੀ ਮੰਗ ਚੁੱਕੀ ਹੈ। ਡਿਪਟੀ ਕਮਿਸ਼ਨਰ ਅਤੇ ਰਾਜਪਾਲ ਨੂੰ ਮੰਗ ਪੱਤਰ ਸੌਂਪੇ ਨੇ, ਜਿਸ ਵਿੱਚ ਕਿਹਾ ਗਿਆ ਹੈ ਕਿ ਕੋਈ ਵੀ ਪਾਕਿਸਤਾਨੀ ਨਾਗਰਿਕ ਪੰਜਾਬ ਵਿੱਚ ਕਾਨੂੰਨੀ ਜਾਂ ਗੈਰ ਕਾਨੂੰਨੀ ਤੌਰ ਤੇ ਰਹਿਣ ਵਾਲੇ ਲੋਕਾਂ ਨੂੰ ਪਾਕਿਸਤਾਨ ਭੇਜ ਦਿੱਤਾ ਜਾਵੇ। ਭਾਜਪਾ ਆਗੂ ਨੇ ਕਿਹਾ ਕਿ ਸਾਡੀ ਵਾਈਫਾਈ ਟੀਮ ਦੀ ਅਗਵਾਈ ਹੇਠ ਪੰਜਾਬ ਦੇ ਰਾਜਪਾਲ ਨੂੰ ਮੰਗਾਂ ਦਾ ਇੱਕ ਪੱਤਰ ਦਿੱਤਾ ਗਿਆ ਹੈ ਕਿ ਪਾਕਿਸਤਾਨ ਲੋਕ ਇੱਥੇ ਆਰਾਮ ਨਾਲ ਰਹਿ ਰਹੇ, ਸਾਡੇ ਲੋਕਾਂ ਨੂੰ ਮਾਰ ਰਹੇ ਨੇ। ਉਹਨਾਂ ਨੇ ਕਿਹਾ ਕਿ ਮਾਸੂਮ ਨਾਗਰਿਕਾਂ ਦਾ ਕੀ ਕਸੂਰ ਸੀ ਜਿਨ੍ਹਾਂ ਨੂੰ ਗੋਲੀ ਮਾਰ ਦਿੱਤੀ ਗਈ ਹੈ। ਅੰਮ੍ਰਿਤਸਰ ਦੇ ਵਿੱਚ ਇਹ ਮੰਗ ਪੱਤਰ ਸੌਂਪਿਆ ਗਿਆ। ਭਾਜਪਾ ਦੇ ਨੇਤਾ ਨੇ ਤਿੱਖੇ ਸ਼ਬਦਾਂ 'ਚ ਪਾਕਿਸਤਾਨੀ ਨਾਗਰਿਕਾਂ ਨੂੰ ਇੱਥੇ ਰਹਿਣ ਦਾ ਵਿਰੋਧ ਕੀਤਾ।
ਦੇਖੋ, ਜੋ ਕਸ਼ਮੀਰ ਦੇ ਵਿਖੇ ਸਾਡੇ ਨਿਰਦੋਸ਼ ਜਿਹੜੇ ਸੈਰ ਕਰਨ ਵਾਸਤੇ ਸਾਡੇ ਨਾਗਰਿਕ ਜਿਹੜੇ, ਜਿਨ੍ਹਾਂ ਨੂੰ ਉਹਨਾਂ ਨੇ ਗੋਲੀਆਂ ਮਾਰੀਆਂ ਪਾਕਿਸਤਾਨੀ ਦੇ ਅੱਤਵਾਦੀਆਂ ਨੇ, ਅਸੀਂ ਅੱਜ ਮੰਗ ਰੱਖਣ ਇਹ ਆਏ ਹਾਂ ਕਿ ਅੱਜ ਜਿਹੜੇ ਇੱਥੋਂ ਦੇ ਪੰਜਾਬ ਦੇ ਵਿੱਚ ਜਿਹੜੇ ਵੀ ਪਾਕਿਸਤਾਨੀ ਨਾਗਰਿਕ ਕਾਨੂੰਨੀ ਜਾਂ ਗੈਰ ਕਾਨੂੰਨੀ ਤੌਰ ਤੇ ਇੱਥੇ ਰਹਿ ਰਹੇ ਆ, ਅਸੀਂ ਚਾਹੁੰਦੇ ਹਾਂ ਉਹ ਇਹ ਵੀ, ਕਿਉਂਕਿ ਉਹ ਸਾਡੇ ਨਾਗਰਿਕਾਂ ਨੂੰ ਮਾਰ ਰਹੇ ਆ ਤੇ ਇਹ ਇੱਥੇ ਸੁਵਿਧਾਵਾਂ ਜਿਹੜੀਆਂ ਹਿੰਦੁਸਤਾਨ ਦੁਆਰਾ ਦਿੱਤੀਆਂ, ਉਹਨਾਂ ਦਾ ਆਨੰਦ ਮਾਣ ਰਹੇ ਆ, ਚੁੱਪ ਕਰਕੇ ਇੱਥੇ ਰਹਿ ਰਹੇ ਆ, ਭਾਵੇਂ ਕਾਨੂੰਨੀ ਰਹਿ ਰਹੇ ਆ, ਭਾਵੇਂ ਗੈਰ ਕਾਨੂੰਨੀ ਰਹਿ ਰਹੇ ਆ, ਕਿਉਂਕਿ ਅਸੀਂ ਕਹਿੰਦੇ ਆ ਕਿ ਇਹਨਾਂ ਨੂੰ ਪਾਕਿਸਤਾਨ ਵਾਪਸ ਭੇਜਿਆ ਜਾਵੇ। ਸਾਰੇ ਹਿੰਦੁਸਤਾਨ ਦੇ ਵਿੱਚ ਜਿੱਥੇ ਭਾਜਪਾ ਦੀ ਸਰਕਾਰ ਆ, ਉਹਨਾਂ ਪ੍ਰਦੇਸ਼ਾਂ ਦੇ ਵਿੱਚ ਬੜੀ ਸਖਤੀ ਨਾਲ ਜਿਹੜੇ ਨਾਗਰਿਕ ਪਾਕਿਸਤਾਨ ਦੇ ਸਾਡੇ ਹਿੰਦੁਸਤਾਨ ਦੇ ਵਿੱਚ ਰਹਿ ਰਹੇ ਆ, ਉਹਨਾਂ ਨੂੰ ਛਾਣਬੀਣ ਕਰਕੇ ਉਹਨਾਂ ਨੂੰ ਉਹਨਾਂ ਦੇ ਵਤਨ ਵਾਪਸ ਭੇਜਿਆ ਜਾ ਰਿਹਾ। ਅਸੀਂ ਅੱਜ ਮੰਗ ਕਰਨ ਆਏ ਆ ਪੰਜਾਬ ਸਰਕਾਰ ਕੋਲ ਵੀ ਕਿ ਜਿਹੜੇ ਸਾਡੇ ਪੰਜਾਬ ਦੇ ਵਿੱਚ ਇਹ ਪਾਕਿਸਤਾਨੀ ਨਾਗਰਿਕ ਇੱਥੇ ਰਹਿ ਰਹੇ ਆ, ਹਿੰਦੁਸਤਾਨ ਦੀਆਂ ਸਹੂਲਤਾਂ ਨੂੰ ਮਾਣ ਰਹੇ ਆ, ਉਹਨਾਂ ਨੂੰ ਵੀ ਇਹ ਸੇਕ ਲੱਗਣਾ ਚਾਹੀਦਾ ਹੈ। ਜਿਸ ਤਰ੍ਹਾਂ ਸਾਡੇ ਜਿਹੜੇ ਨਿਰਦੋਸ਼ ਸਾਡੇ ਨਾਗਰਿਕ ਸੀ ਜਿਨ੍ਹਾਂ ਨੂੰ ਗੋਲੀਆਂ ਨਾਲ ਮਾਰਿਆ ਗਿਆ, ਇਹਨਾਂ ਨੂੰ ਆਪਣੇ ਵਤਨ ਪਾਕਿਸਤਾਨ ਭੇਜਣਾ ਚਾਹੀਦਾ, ਇਹਨਾਂ ਨੂੰ ਹਿੰਦੁਸਤਾਨ ਰਹਿਣ ਦਾ ਕੋਈ ਹੱਕ ਨਹੀਂ ਹੈਗਾ। ਦੇਖੋ, ਅੱਜ ਅਸੀਂ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਣ ਆਏ ਹਾਂ ਔਰ ਇਹ ਸਾਡੀ ਜਿਹੜੀ ਹਾਈ ਕਮਾਂਡ ਹੈ, ਉਹ ਰਾਜਪਾਲ ਸਾਡੇ ਜਿਹੜੇ ਹੈਗੇ ਆ ਗਵਰਨਰ, ਉਹਨਾਂ ਨੂੰ ਵੀ ਮੰਗ ਪੱਤਰ ਦੇਣ ਆ ਰਹੇ ਗਏ ਨੇ ਔਰ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਵੱਲੋਂ ਭਾਰਤੀ ਜਨਤਾ ਪਾਰਟੀ ਵੱਲੋਂ ਇਹ ਮੰਗ ਪੱਤਰ ਦਿੱਤਾ ਜਾ ਰਿਹਾ ਹੈ। ਔਰ ਜੋ ਇਸ ਤੋਂ ਬਾਅਦ ਜੇ ਸਾਡਾ ਮੰਗ ਨਹੀਂ ਮੰਨੀ ਜਾਂਦੀ, ਜੋ ਸਾਨੂੰ ਪ੍ਰਦੇਸ਼ ਵੱਲੋਂ ਦਿਸ਼ਾ ਨਿਰਦੇਸ਼ ਆਉਣਗੇ, ਅਸੀਂ ਉਹ ਵੀ ਕਰਨ ਨੂੰ ਤਿਆਰ ਹਾਂ। ਦੇਖੋ, ਅਸੀਂ ਇੱਕ ਗੱਲ ਹੈ, ਅਸੀਂ ਕਿਸੇ ਦੇ ਦੋਖੀ ਨਹੀਂ, ਪਰ ਜੋ ਹਾਲਾਤ ਅੱਜ ਹਿੰਦੁਸਤਾਨ ਤੇ ਪਾਕਿਸਤਾਨ ਦੇ ਬਣੇ ਆ, ਇਹਨਾਂ ਦੋਨਾਂ ਮੁਲਕਾਂ ਨੂੰ ਇਹ ਚਾਹੀਦਾ ਹੈ ਕਿ ਜਿਹੜੇ ਇਦਾਂ ਦੇ ਕੇਸ ਆ, ਉਹਨਾਂ ਨੂੰ ਬਹਿ ਕੇ ਸੁਲਝਾਇਆ ਜਾਵੇ। ਪਰ ਜਿਹੜੇ ਨਾਗਰਿਕ ਦੋਹਰੀ ਮਾਪਦੰਡਤਾ ਮਨਾ ਰਹੇ ਨੇ, ਉੱਥੋਂ ਦੀ ਨਾਗਰਿਕਤਾ ਹੈਗੀ ਆ ਪਰ ਆਪਣੇ ਇੱਥੇ ਹਿੰਦੁਸਤਾਨ ਆ ਕੇ ਰਹਿ ਰਹੇ ਆ, ਸੁਵਿਧਾਵਾਂ ਇੱਥੋਂ ਦੀਆਂ ਰਹਿ ਰਹੀਆਂ, ਗਾਲਾਂ ਸਾਨੂੰ ਹਿੰਦੁਸਤਾਨੀਆਂ ਨੂੰ ਕੱਢਦੇ ਨੇ, ਉਹਨਾਂ ਨੂੰ ਵਾਪਸ ਭੇਜਣਾ ਚਾਹੀਦਾ। ਦੇਖੋ, ਉਹੀ ਮੈਂ ਤੁਹਾਨੂੰ ਦੱਸ ਰਿਹਾ, ਜਿਹੜੇ ਕੋਈ ਇਹੋ ਜਿਹੇ ਕੇਸ ਨੇ, ਉਹਨਾਂ ਨੂੰ ਜਿਹੜੇ ਹਾਈ ਸਾਡੇ ਜਿਹੜੇ ਫੋਰਨ ਮਿਨਿਸਟਰੀ ਹੈ, ਉਹਨਾਂ ਨਾਲ ਬਹਿ ਕੇ ਉਹਨਾਂ ਨੂੰ ਇਹ ਮਸਲਾ ਸੁਲਝਾਉਣਾ ਚਾਹੀਦਾ। ਪਰ ਅਸੀਂ ਤੇ ਇਹ ਮੰਗ ਰੱਖ ਰਹੇ ਹਾਂ ਵੀ ਬਹੁਤ ਜ਼ਿਆਦਾ ਇੱਥੇ ਸਾਡੇ ਪੰਜਾਬ 'ਚ ਵੀ ਐਸੇ ਲੋਕ ਨੇ ਜਿਹੜੇ ਪਾਕਿਸਤਾਨ ਤੋਂ ਇੱਥੇ ਆਣ ਕੇ ਰਹਿ ਰਹੇ ਨੇ, ਨਾਗਰਿਕਤਾ ਉਹਨਾਂ ਕੋਲ ਪਾਕਿਸਤਾਨ ਦੀ ਹੈ, ਭਾਵੇਂ ਉਹ ਕਾਨੂੰਨੀ ਤੌਰ ਤੇ ਰਹਿ ਰਹੇ, ਭਾਵੇਂ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਆ, ਉਹਨਾਂ ਨੂੰ ਉੱਥੇ ਵਾਪਸ ਭੇਜਣਾ ਚਾਹੀਦਾ ਹੈ। ਕਈ ਆਣ ਕੇ ਇੱਥੋਂ ਫਿਲਮ ਇੰਡਸਟਰੀ ਵਿੱਚ ਕਈ ਲੋਕ, ਮੈਂ ਸਮਝਦਾ ਹੈ, ਇੱਥੇ ਆਣ ਕੇ ਮੋਟੇ ਪੈਸੇ ਕਮਾ ਰਹੇ ਆ ਔਰ ਇੱਥੇ ਸਾਡੇ ਨਾਗਰਿਕਾਂ ਨੂੰ ਉਹ ਪਾਕਿਸਤਾਨੀ ਮਾਰ ਰਹੇ ਆ। ਅਸੀਂ ਤੇ ਸਿਰਫ ਇਹ ਮੰਗ ਕਰਨਾ ਹੈ, ਐਸੇ ਲੋਕਾਂ ਨੂੰ ਪਾਕਿਸਤਾਨ ਵਾਪਸ ਭੇਜਣਾ ਚਾਹੀਦਾ।